ਜੌਬ ਰੋਲ PM Vishwakarma ਚ? ਹਾਂ, ਭੇਜੋ ਲਿਸਟ। ਕੱਟ ਕੇ ਹੁੰਦਾ ਫੋਨ? ਉਹ ਮੈਨੂੰ ਭੇਜ ਦਿਓ। ਇੱਥੇ ਸਾਡੇ ਬਿਲਗੇ ਦੇ ਵਿੱਚ ਨਾ 300-400 ਰਜਿਸਟਰ ਹੋਏ ਪਏ ਆ। ਹੋਰ ਵੀ ਕਰ ਲਾਂਗੇ, ਹੋਰ ਵੀ ਕਰਾਂਗੇ। ਹੈਂ, ਭੇਜ ਦਿਓ, ਐਸੇ ਨੰਬਰ ਤੇ ਭੇਜੋ। ਰਜਿਸਟ੍ਰੇਸ਼ਨ ਹੋ ਗਈ ਸੀ। 7 ਨੰਬਰ ਦੇ ਵਿੱਚ ਬੜਾ ਜ਼ੋਰ ਲਾਇਆ ਸੀ ਵੀ ਉੱਥੇ ਸਾਨੂੰ ਕੁਝ ਕਮਜ਼ੋਰੀ ਨਜ਼ਰ ਆ ਰਹੀ ਸੀ।
ਕਿੰਨੀਆਂ ਹੋਈਆਂ ਸੀ ਉਦੋਂ 7 ਦੇ ਵਿੱਚ?
105, 60। 13 ਨੰਬਰ 'ਚ ਕੀਤੀਆਂ ਕਿੰਨੀਆਂ ਹੋਈਆਂ ਸੀ? 40 45 ਹੈਂ, 100 ਹੋ ਗਈ ਸੀ। ਅੱਛਾ, ਹੁਣ ਇਹ ਜਿਹੜਾ 300 ਆਪਾਂ 300 400 ਰਜਿਸਟਰ ਹੋ ਗਿਆ, ਹੋਰ ਜਿੰਨਾ ਕਰਨਾ ਚਾਹੁੰਦੇ ਆ ਉਹ ਵੀ ਹੋ ਜਾਊਗਾ। ਇਹ ਡੋਰ ਟੂ ਡੋਰ ਹੋ ਜਾਂਦਾ ਆ, ਮਿੰਟੋ ਮਿੰਟ ਹੀ ਉਹ ਉਹਦੇ ਫੋਨ ਦੇ ਉੱਤੇ ਐਪ ਆ, ਮਤਲਬ ਫੋਨ ਤੇ ਲਾਇਸੈਂਸ ਆ ਉਹਦੇ ਕੋਲ, ਨਾਲ ਹੀ ਤੁਹਾਡੇ ਫੋਨ ਤੇ ਜਦੋਂ ਫੋਨ ਪਾਉਂਦੇ ਮੈਸੇਜ ਵੀ ਆ ਜਾਂਦਾ ਕਿ ਤੁਸੀਂ ਰਜਿਸਟਰ ਹੋ ਗਏ ਆ। ਰਜਿਸਟ੍ਰੇਸ਼ਨ ਤੋਂ ਬਾਅਦ ਫਿਰ ਇਹਦੀ ਟ੍ਰੇਨਿੰਗ ਆ। 18 ਤਰ੍ਹਾਂ ਦੇ ਕੰਮ ਆ ਇਹਦੇ ਵਿੱਚ ਜਿਹਦੀ ਤੁਸੀਂ ਟ੍ਰੇਨਿੰਗ ਲੈ ਸਕਦੇ ਆ। 15 ਦਿਨ ਤੋਂ, 20 ਦਿਨ ਤੋਂ, ਮਹੀਨੇ ਤੋਂ ਲੈ ਕੇ 3-3 ਮਹੀਨੇ, 4 ਮਹੀਨੇ ਉਹਦੀਆਂ ਲੱਕੜੀ ਦਾ ਕੰਮ ਸਿੱਖਣਾ, ਪਲੰਬਰ ਦਾ ਕੰਮ ਸਿੱਖਣਾ, ਤੁਸੀਂ ਇਲੈਕਟ੍ਰੀਸ਼ਨ ਦਾ ਕੰਮ ਸਿੱਖਣਾ, ਤੁਸੀਂ ਹੋਰ ਬਹੁਤ ਸਾਰੇ ਕੰਮ, ਕੁੜੀਆਂ ਦੇ ਬਹੁਤ ਸਾਰੇ ਕੰਮ ਉਹਦੇ ਵਿੱਚ ਹੈਗੇ, ਸਿਲਾਈ ਕਢਾਈ ਐਰਾ ਵਗੈਰਾ ਸਾਰਾ ਕੁਛ ਹੀ ਹੈਗਾ। ਤੇ ਫਿਰ ਟ੍ਰੇਨਿੰਗ ਤੋਂ ਬਾਅਦ ਤੁਹਾਨੂੰ ਇੱਕ ਤਾਂ 15,000 ਰੁਪਈਆ ਦਿੰਦੇ ਉਹ, 15,000 ਰੁਪਈਆ ਤਾਂ ਵੈਸੇ ਹੀ ਦਿੰਦੇ ਆ। ਛੋਟੀ ਮੋਟੀ ਟੂਲ ਕਿੱਟ, ਹੁਣ ਜੇ ਸਿਲਾਈ ਸਿੱਖ ਲਈ ਆ ਤੇ ਉਹਲੀ ਮਸ਼ੀਨ ਖਰੀਦ ਲਊ ਅਗਲਾ। ਹਾਂ, ਫਿਰ ਤੁਹਾਨੂੰ ਲੱਖ ਰੁਪਏ ਦਾ ਲੋਨ ਦਿੰਦੇ ਆ। ਕਿ ਅਸੀਂ ਬਰਫੀ ਦਾ ਕੀ ਖਾਣਾ, ਪਿੰਨੀ ਖਾਂਦੇ ਆ ਜਿਹੜੀ ਖਾਣ ਵਾਲੀ ਚੀਜ਼ ਆ। ਪ੍ਰਬੰਧ ਅੱਗੇ ਕੀਤਾ ਹੋਇਆ ਜਿਹੜੇ ਇਹਨੂੰ ਰਜਿਸਟਰ ਕਰਕੇ ਅੱਗੋਂ ਇੰਪਲੀਮੈਂਟ ਕਰਨਾ ਹੁੰਦਾ। ਸਟਾਰਟਅਪ ਵਾਸਤੇ 15,000 ਰੁਪਈਆ, ਜੇ ਤੁਸੀਂ ਇਹਨੂੰ ਥੋੜ੍ਹਾ ਵਧਾਉਣਾ ਤਾਂ ਲੱਖ ਰੁਪਈਏ ਦਾ ਲੋਨ ਮਿਲਦਾ 5% ਤੇ, ਉਹਦੇ ਵਿੱਚੋਂ 35% ਸਬਸਿਡੀ। ਸਾਲ ਬਾਅਦ ਫਿਰ 2 ਲੱਖ ਰੁਪਈਆ ਲੈ ਲਓ ਤੁਸੀਂ, ਉੱਤੇ ਵੀ ਉਨੀ ਸਬਸਿਡੀ। ਮਤਲਬ ਇਹ ਚੀਜ਼ ਨੂੰ ਨਾ ਘਰ ਘਰ ਅਸੀਂ ਕੰਮ ਕਰ ਤੇ ਬੰਦੇ ਲਾ ਸਕਦੇ ਹਾਂ, ਔਰਤਾਂ ਕੰਮ ਤੇ ਲੱਗ ਸਕਦੀਆਂ। ਹਾਂ, ਹੁਣ ਸਾਡੇ ਕੋਲ ਹਰ ਵਾਰਡ ਦੇ ਵਿੱਚ ਆਪਣਾ ਬੰਦਾ ਆ ਜਿਹੜਾ ਆਪਣੀ ਵਾਰਡ ਦੀ ਰਿਸਪੌਂਸਿਬਿਲਟੀ ਚੱਕੂਗਾ ਘਰ ਘਰ ਚੀਜ਼ਾਂ ਪਹੁੰਚਾਉਣ ਵਾਸਤੇ। ਇੱਕ ਜਿਹੜੇ ਮੱਛੀ ਫੜਨ ਵਾਲੇ ਨੈੱਟ ਹੁੰਦੇ ਉਹ ਬਣਾਉਣੇ, ਉਹਦੀ ਟ੍ਰੇਨਿੰਗ।
ਯਾਨੀ ਇਹਦੀ ਕੋਈ ਏਜ ਵੀ ਹੈ ਕਿ ਨਹੀਂ?
18 ਤੋਂ ਲੈ ਕੇ 49 ਸਾਲ ਤੱਕ।
ਸਾਢੇ 9 ਸਾਲ ਪਏ ਆ।
ਅੱਛਾ, ਫਿਸ਼ਿੰਗ ਨੈਟ ਹੋ ਗਿਆ। ਉਸ ਤੋਂ ਬਾਅਦ ਕੋਬਲਰ, ਜਿਹੜੇ ਸ਼ੂਜ਼ ਸਮਿਥ ਹੁੰਦੇ, ਸ਼ੂ ਬਣਾਉਣ ਵਾਲੇ, ਜਿੱਦਾਂ ਚਮੜੇ ਦੇ ਸ਼ੂ ਜਾਂ ਦੂਜੇ ਜਿਹੜੇ ਸ਼ੂ ਬਣਾਉਂਦੇ ਆ, ਉਹਨਾਂ ਦੀ training। Basic sculptor and stone artist, ਮੂਰਤੀਕਾਰ, stone artist.
ਮੂਰਤੀ ਘਾੜੇ ਹੈ।
ਮੂਰਤੀ ਘਾੜੇ। ਉਹ ਤੋਂ ਬਾਅਦ ਟ੍ਰੈਡੀਸ਼ਨਲ ਬਰੂਮ ਮੇਕਰ।
ਹਾਂਜੀ।
Traditional broom maker.
ਝਾੜੂ ਬਣਾਉਣ ਵਾਲੇ, ਓਕੇ, ਬਰੂਮ, ਝਾੜੂ।
ਆਹੋ, ਜਿਹੜੇ ਵੀ ਆਪਾਂ ਹੁਣ ਬਣਾਉਂਦੇ ਆ, ਅਸੀਂ ਬਾਜ਼ਾਰਾਂ ਚੋਂ ਲੈਣ ਜਾਂਦੇ ਆ ਕੱਚਾ ਮਾਲ ਕਿਤੇ, ਸਾਨੂੰ ਪਤਾ ਕਿੱਥੋਂ ਮਿਲਦਾ, ਉਹ ਤੁਸੀਂ ਆਪਣਾ ਕੰਮ ਉਹਦੇ ਸ਼ੁਰੂ ਕਰ ਸਕਦੇ ਆ। ਬਰੂਮ ਮੇਕਰ ਬਹੁਤ ਕੰਮ ਹੈ। ਟ੍ਰੈਡੀਸ਼ਨਲ ਮਾਲਾਕਰ, ਇਹ ਕੀ ਹੋਇਆ?
ਟ੍ਰੈਡੀਸ਼ਨਲ ਮਾਲਾ।
ਮਾਲਾਕਰ ਪਤਾ ਨਹੀਂ ਕੀ ਹੈ। ਟ੍ਰੈਡੀਸ਼ਨਲ ਬਾਸਕਟ ਮੇਕਰ, ਟੋਕਰੀਆਂ ਬਣਾਉਣ ਦਾ ਕੰਮ।
ਟੋਕਰੀਆਂ ਬਣਾਉਣ ਵਾਲੇ।
ਟ੍ਰੈਡੀਸ਼ਨਲ ਮੈਟ ਵੀਵਰਸ, ਜਿਹੜੇ ਆਪਾਂ ਥੱਲੇ ਵਿਛਾਉਣ ਨੂੰ।
ਉਹਨਾਂ ਨੂੰ ਕਹਿ ਦਿਆਂਗੇ ਤੁਸੀਂ ਛੱਜ ਬਣਾਉਂਦੇ, ਟੋਕਰੀਆਂ ਬਣਾਓ।
ਹਾਂ, ਜਿਹੜੇ ਥੱਲੇ ਵਿਛਾਉਣ ਨੂੰ ਮੈਟ ਵਗੈਰਾ ਬਣਾਉਣੇ ਸਿਖਾਉਣੇ ਆ।
ਲਾਲ ਚੰਦ ਬਣਾਉਂਦਾ।
ਕੋਇਰ ਵੀਵਰਸ, ਜਿਹੜੇ ਤਾਰਾਂ ਨਾਲ ਕੰਮ, ਜਿਹੜੇ ਤਾਰਾਂ ਨਾਲ ਬਹੁਤ ਸਾਰੀਆਂ ਚੀਜ਼ਾਂ ਬਣਦੀਆਂ। ਡੋਲਾਂ ਵਗੈਰਾ, ਖਿਡੌਣੇ ਬਣਾਉਣੇ ਸਿਖਾਉਣੇ, ਕੱਚ ਦੇ ਖਿਡੌਣੇ ਬਣਾਉਣੇ, ਲੈਦਰ ਦੇ ਖਿਡੌਣੇ ਬਣਾਉਣੇ, ਲੱਕੜੀ ਦੇ ਖਿਡੌਣੇ ਬਣਾਉਣੇ। ਸੋਨੇ ਦਾ ਕੰਮ, ਸੁਨਾਰ ਦਾ।
ਉਹ ਤਾਂ ਜੀ ਮੁਸ਼ਕਲ।
ਸੋਨਾ ਤਾਂ ਮਹਿੰਗਾ ਹੀ ਹੈ, ਸੋਨੇ ਦਾ।
ਸੁਨਾਰ ਦਾ ਕੰਮ ਔਰ ਬੋਟ ਮੇਕ ਕਾਰਪੈਂਟਰ, ਲੱਕੜੀ ਦਾ ਕੰਮ ਸਿਖਾਉਣਾ।
4 ਕਰੋੜ ਦੀ ਪ੍ਰਾਪਰਟੀ।
ਫਿਰ ਤੁਹਾਡਾ ਬੋਟ ਮੇਕਰ, ਜਿਹੜੀਆਂ ਆਪਣੀਆਂ ਕਿਸ਼ਤੀਆਂ ਬਣਾਉਣਾ ਸਿਖਾਉਣਾ। ਟੇਲਰ ਦਾ ਕੰਮ ਆ, ਵਾਸ਼ਰਮੈਨ ਆ, ਧੋਬੀ ਦਾ ਕੰਮ ਆ। ਆਰਮੋਰਰ।
ਆਰਮੋਰ, ਹਥਿਆਰ ਬਣਾਉਣਾ।
ਆਰਮੋਰਰ, ਜਿਹੜੇ ਜਿੱਦਾਂ ਬਣਾਉਂਦੇ ਆ ਆਪਣੇ ਸ਼ਿਲਪਕਾਰ, ਕਿਹੜੇ ਹੁੰਦੇ ਉਹ?
ਆਰਮੋਰ ਉਹਦੇ।
ਮਤਲਬ ਤਲਵਾਰ ਬਣਾਉਣੀ, ਭਾਲਾ ਬਣਾਉਣਾ, ਇਹ ਉਹ ਸਾਰਾ ਕੁਝ। ਬਲੈਕਸਮਿਥ, ਬਲੈਕਸਮਿਥ ਲੋਹੇ ਦਾ।
ਲੋਹੇ ਦਾ।
ਹਾਰਮਰ ਐਂਡ ਟੂਲ ਕਿੱਟ, ਹਥੌੜੇ ਤੇ ਟੂਲ ਵਗੈਰਾ ਬਣਾਉਣੇ। ਔਰ ਲੌਕਸਮਿਥ, ਜਿੰਦਰੇ ਬਣਾਉਣੇ। ਟਾਇਲ ਮੈਸਨ ਦਾ ਕੰਮ, ਟਾਈਲਾਂ ਦਾ ਜਿਹੜਾ ਆਪਾਂ ਫਰਸ਼ ਲਾਉਣੀ ਆ ਉਹਦਾ ਕੰਮ। ਪਲਾਸਟਰ ਮੈਸਨ ਦਾ ਕੰਮ ਆ, ਜਿਹੜੇ ਪਲਾਸਟਰ ਕਰਦੇ ਆ। ਬ੍ਰਿਕ ਦਾ, ਇੱਟਾਂ ਲਾਉਣ ਦਾ ਕੰਮ।
ਮੈਸਨ।
ਕੰਕਰੀਟ ਦਾ ਕੰਮ। ਅਸਿਸਟੈਂਟ ਬਾਰਬਰ ਸਲੂਨ, ਸਲੂਨ ਦਾ ਕੰਮ। ਅਸਿਸਟੈਂਟ ਹੇਅਰ ਡਰੈਸਰ ਵੱਖਰਾ, ਸਲੂਨ ਦਾ ਵੱਖਰਾ।
ਸਕਿਲਡ ਤੋਂ ਗਾਂਹ ਸੈਮੀ ਸਕਿਲਡ ਜਿਹੜਾ ਹੁੰਦਾ, ਉਹ ਅਸਿਸਟੈਂਟ ਹੁੰਦਾ ਹੈ।
ਹਾਂ, 28 ਕੰਮ ਨੇ ਇਹ, ਤੇ ਤੁਸੀਂ 28 ਦੇ ਵਿੱਚੋਂ ਜਿਹੜੇ ਮਰਜ਼ੀ ਇਹ ਚੂਜ਼ ਕਰ ਸਕਦੇ ਜਿਨ੍ਹਾਂ ਨੂੰ ਆਪਾਂ ਰਜਿਸਟਰ ਕਰਦੇ ਹਾਂ। ਇੱਕ ਦੇ ਵਿੱਚ 30 ਦਾ ਗਰੁੱਪ ਬਣ ਜਾਵੇ ਤੇ ਸਾਨੂੰ ਉਹਦਾ ਕੋਚਿੰਗ ਵਾਸਤੇ ਮਿਲ ਜਾਂਦਾ। ਔਰ ਇਹ ਤੋਂ ਵੱਡੀ ਕੋਈ ਨਿਮਤ ਨਹੀਂ ਹੋ ਸਕਦੀ ਜੇ ਕੋਈ ਲੋਕ ਇਹਨੂੰ ਸੀਰੀਅਸਲੀ, ਇੱਕ ਤਾਂ ਮੁਫਤ ਵਾਲੀ ਚੀਜ਼ ਨੂੰ ਸਮਝਦਾ ਕੋਈ ਕੁਛ ਨਹੀਂ, ਜੇ ਸੀਰੀਅਸਲੀ ਇੱਥੇ ਧਿਆਨ ਦਿੱਤਾ ਜਾਵੇ ਤੇ ਹਰ ਬੱਚਾ ਟ੍ਰੇਨਡ ਹੋ ਕੇ ਨਿਕਲੇ, ਜਿਹੜਾ ਮਰਜ਼ੀ ਕੰਮ ਕਰੇ।
ਇਹ ਹੁਣ ਤੁਸੀਂ ਦੇਖਣਾ ਸਾਰਿਆਂ ਨੇ ਕਿ ਆਪੋ ਆਪਣੇ ਵਾਰਡਾਂ ਦੇ ਵਿੱਚ ਤੁਸੀਂ ਕਿੱਦਾਂ ਕਰਨਾ। ਨਾਲ ਮੈਂ ਇਹ ਵੀ ਉਹਨਾਂ ਨੂੰ ਕਿਹਾ ਸੀ ਵੀ ਜਿਹੜੀ ਅਸੀਂ ਟ੍ਰੇਨਿੰਗ ਦੇਣੀ ਆ, ਉਹ ਜਿਹੜੇ ਸਾਡੇ ਜਿੰਨੇ ਵੱਧ ਬਣੇ ਹੋਏ ਆ ਧਰਮਸ਼ਾਲਾਵਾਂ, ਉਹਨਾਂ ਦੇ ਵਿੱਚ ਹੀ ਅਸੀਂ ਸਥਾਪਿਤ ਕਰਾਂਗੇ। ਵੱਖਰੇ ਵੱਖਰੇ ਗਰੁੱਪ, ਇੱਕ ਦੇ ਵਿੱਚ ਕੱਪੜਿਆਂ ਵਾਲਾ ਗਰੁੱਪ, ਸਟਿਚਿੰਗ ਵਾਲਾ ਆ ਗਿਆ, ਦੂਜੇ ਦੇ ਵਿੱਚ ਸਾਡਾ ਕਾਰਪੈਂਟਰ ਵਾਲਾ ਆ ਗਿਆ, ਤੀਜੇ ਦੇ ਵਿੱਚ ਸਲੂਨ ਵਾਲੇ ਆ ਗਏ, ਚੌਥੇ ਦੇ ਵਿੱਚ ਦੂਸਰੇ ਤੀਸਰੇ ਜਿਹੜੇ ਵੀ ਕੋਈ ਹੈਗੇ। ਇਹ ਹੁਣ ਤੁਸੀਂ ਦੇਖਣਾ, ਇਹਦੀ ਤੁਹਾਨੂੰ ਭੇਜ ਦਿੰਦੇ ਆ। ਸਾਰੇ ਮੈਂਬਰਸ ਦਾ ਇੱਕ ਗਰੁੱਪ ਬਣਿਆ ਹੋਇਆ ਨਾ, ਉਹਦੇ 'ਚ ਪਾ ਦਿਓ।